ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਖਜੀਤ ਸਿੰਘ, ਸਾਇੰਸ ਮਾਸਟਰ, ਸਰਕਾਰੀ ਮਿਡਲ ਸਕੂਲ ਰਾਏਪੁਰ ਸਾਨੀ, ਬਲਾਕ ਸ੍ਰੀ ਕੀਰਤਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਤੋਂ। ਤੇ ਕੱਲ ਪੰਜ ਅਕਤੂਬਰ ਨੂੰ ਸੂਬਾ ਪੱਧਰੀ ਸਮਾਗਮ ਜੋ ਅਧਿਆਪਕ ਸਮ- ਸਨਮਾਨ ਸਮਾਰੋਹ ਕੀਤਾ ਜਾ ਰਿਹਾ ਹੈ, ਜਿ- ਜਿਸ ਦੇ ਵਿੱਚ ਸਟੇਟ ਅਵਾਰਡ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਤੇ ਸਿੱਖਿਆ ਵਿਭਾਗ ਵੱਲੋਂ ਮੈਨੂੰ ਦਿੱਤਾ ਜਾ ਰਿਹਾ ਹੈ, ਤੇ ਜਿਸ ਲਈ ਮੈਂ ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਪਿਛਲੇ ਲੰਬੇ ਸਮੇਂ ਤੋਂ ਕੀਤੀ ਮਿਹਨਤ ਦਾ ਜੋ ਫਲ ਹੈ, ਉਹ ਸਰਕਾਰ ਵੱਲੋਂ, ਵਿਭਾਗ ਵੱਲੋਂ ਸਾਨੂੰ ਮੈਨੂੰ ਦਿੱਤਾ ਜਾ ਰਿਹਾ ਹੈ। ਤੇ ਮੈਂ ਅ, ਇਸ ਪ੍ਰਾਪਤੀ ਲਈ ਅ, ਲਗਾਤਾਰ ਜੋ ਹੈ ਲਗਾਤਾਰ ਦਸ ਸਾਲਾਂ ਤੋਂ, ਪੰਦਰਾਂ ਸਾਲ ਤੋਂ ਮਿਹਨਤ ਕਰ ਰਿਹਾ, ਜਿਸ ਦਾ ਉਸ ਦਾ ਫਲ ਹੈ ਇਹ। ਤੇ ਇਹ ਜਿਹੜੀ ਲਗਾਤਾਰ ਮਿਹਨਤ ਜੇ ਗੱਲ ਕਰੀਏ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਕੂਲ ਦੇ ਜੋ ਪ੍ਰਾਪਤੀਆਂ ਹੈ, ਉਸ ਦੇ ਵਿੱਚ ਉੱਤਮ ਸਕੂਲ ਅਵਾਰਡ, ਵਾਤਾਵਰਨ ਨੈਸ਼ਨਲ ਅਵਾਰਡ ਔਰ ਅ, ਮਿਸ਼ਨ ਸਮਰੱਥ ਦੇ ਵਿੱਚ ਐਗਜ਼ੈਂਪਲਰੀ ਸਕੂਲ ਅਵਾਰਡ ਤੇ ਵੱਖ-ਵੱਖ ਪੱਧਰ ਦੇ ਉੱਪਰ ਸਟੇਟ ਪੱਧਰ ਤੱਕ ਜਿਹੜੇ ਸਾਡੇ ਸਕੂਲ ਦੇ ਬੱਚਿਆਂ ਨੇ ਮੱਲਾਂ ਮਾਰੀਆਂ, ਪ੍ਰਾਪਤੀਆਂ ਕੀਤੀਆਂ, ਜਿਸ ਦਾ ਨਤੀਜਾ ਜਿਹੜਾ ਹੈ ਉਹ ਅੱਜ ਜਿਹੜਾ ਸਾਨੂੰ ਉਸ ਦਾ ਫਲ ਹੈ ਉਹ ਮਿਲ ਰਿਹਾ। ਤੇ ਇਸ ਪ੍ਰਾਪਤੀ ਲਈ ਮੈਂ ਫਿਰ ਦੁਬਾਰਾ ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਮੁੱਖ ਮੰਤਰੀ ਪੰਜਾਬ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਸ ਤਰ੍ਹਾਂ।